ਬਹੁਤ ਟਰੈਕਟਰ ਚੱਕਤਾ ਬਈ ਮੁੰਡੇ ਨੇ। ਉਨਾਹਠ ਗਿਆਰਾਂ ਟਰੈਕਟਰ ਆ ਦੇਖੋ, ਉਨਾਹਠ ਗਿਆਰਾਂ ਤੇ ਟਾਇਰ ਘੁਮਾਉਣੇ ਆ ਇਹਦੇ, ਮੈਂ ਘੁਮਾਉਣਾ ਟਾਇਰ ਇਹਦੇ ਦੇਖੋ। ਚੱਲ ਵੀ ਉਨਾਹਠ ਗਿਆਰਾਂ ਮੋਢੇ ਨਾਲ ਵੀ ਚੱਕ ਬਈ। ਇਹ ਆ ਚੱਕਦਾ ਬੜਾ ਆਸਾਨੀ ਨਾਲ ਚੱਕਦਾ ਇਹ ਉਨਾਹਠ ਗਿਆਰਾਂ ਟਰੈਕਟਰ। ਆਹ ਦੇਖੋ ਪੂਰੇ ਦਾ ਪੂਰਾ ਟਰੈਕਟਰ ਉਨਾਹਠ ਗਿਆਰਾਂ। ਬਹੁਤ ਟਰੈਕਟਰ ਚੱਕਤਾ ਬਈ ਮੁੰਡੇ ਨੇ। ਉਨਾਹਠ ਗਿਆਰਾਂ ਟਰੈਕਟਰ ਆ ਦੇਖੋ, ਉਨਾਹਠ ਗਿਆਰਾਂ ਤੇ ਟਾਇਰ ਘੁਮਾਉਣੇ ਆ ਇਹਦੇ, ਮੈਂ ਘੁਮਾਉਣਾ ਟਾਇਰ ਇਹਦੇ ਦੇਖੋ। ਚੱਲ ਵੀ ਉਨਾਹਠ ਗਿਆਰਾਂ ਮੋਢੇ ਨਾਲ ਵੀ ਚੱਕ ਬਈ। ਇਹ ਆ ਚੱਕਦਾ ਬੜਾ ਆਸਾਨੀ ਨਾਲ ਚੱਕਦਾ ਇਹ ਉਨਾਹਠ ਗਿਆਰਾਂ ਟਰੈਕਟਰ। ਆਹ ਦੇਖੋ ਪੂਰੇ ਦਾ ਪੂਰਾ ਟਰੈਕਟਰ ਉਨਾਹਠ ਗਿਆਰਾਂ। ਬਹੁਤ ਟਰੈਕਟਰ ਚੱਕਤਾ ਬਈ ਮੁੰਡੇ ਨੇ। ਉਨਾਹਠ ਗਿਆਰਾਂ ਟਰੈਕਟਰ ਆ ਦੇਖੋ, ਉਨਾਹਠ ਗਿਆਰਾਂ ਤੇ ਟਾਇਰ ਘੁਮਾਉਣੇ ਆ ਇਹਦੇ, ਮੈਂ ਘੁਮਾਉਣਾ ਟਾਇਰ ਇਹਦੇ ਦੇਖੋ। ਚੱਲ ਵੀ ਉਨਾਹਠ ਗਿਆਰਾਂ ਮੋਢੇ ਨਾਲ ਵੀ ਚੱਕ ਬਈ। ਇਹ ਆ ਚੱਕਦਾ ਬੜਾ ਆਸਾਨੀ ਨਾਲ ਚੱਕਦਾ ਇਹ ਉਨਾਹਠ ਗਿਆਰਾਂ ਟਰੈਕਟਰ। ਆਹ ਦੇਖੋ ਪੂਰੇ ਦਾ ਪੂਰਾ ਟਰੈਕਟਰ ਉਨਾਹਠ ਗਿਆਰਾਂ। ਬਹੁਤ ਟਰੈਕਟਰ ਚੱਕਤਾ ਬਈ ਮੁੰਡੇ ਨੇ। ਉਨਾਹਠ ਗਿਆਰਾਂ ਟਰੈਕਟਰ ਆ ਦੇਖੋ, ਉਨਾਹਠ ਗਿਆਰਾਂ ਤੇ ਟਾਇਰ ਘੁਮਾਉਣੇ ਆ ਇਹਦੇ, ਮੈਂ ਘੁਮਾਉਣਾ ਟਾਇਰ ਇਹਦੇ ਦੇਖੋ। ਚੱਲ ਵੀ ਉਨਾਹਠ ਗਿਆਰਾਂ ਮੋਢੇ ਨਾਲ ਵੀ ਚੱਕ ਬਈ। ਇਹ ਆ ਚੱਕਦਾ ਬੜਾ ਆਸਾਨੀ ਨਾਲ ਚੱਕਦਾ ਇਹ ਉਨਾਹਠ ਗਿਆਰਾਂ ਟਰੈਕਟਰ। ਆਹ ਦੇਖੋ ਪੂਰੇ ਦਾ ਪੂਰਾ ਟਰੈਕਟਰ ਉਨਾਹਠ ਗਿਆਰਾਂ। ਬਹੁਤ ਟਰੈਕਟਰ ਚੱਕਤਾ ਬਈ ਮੁੰਡੇ ਨੇ। ਉਨਾਹਠ ਗਿਆਰਾਂ ਟਰੈਕਟਰ ਆ ਦੇਖੋ, ਉਨਾਹਠ ਗਿਆਰਾਂ ਤੇ ਟਾਇਰ ਘੁਮਾਉਣੇ ਆ ਇਹਦੇ, ਮੈਂ ਘੁਮਾਉਣਾ ਟਾਇਰ ਇਹਦੇ ਦੇਖੋ। ਚੱਲ ਵੀ ਉਨਾਹਠ ਗਿਆਰਾਂ ਮੋਢੇ ਨਾਲ ਵੀ ਚੱਕ ਬਈ। ਇਹ ਆ ਚੱਕਦਾ ਬੜਾ ਆਸਾਨੀ ਨਾਲ ਚੱਕਦਾ ਇਹ ਉਨਾਹਠ ਗਿਆਰਾਂ ਟਰੈਕਟਰ। ਆਹ ਦੇਖੋ ਪੂਰੇ ਦਾ ਪੂਰਾ ਟਰੈਕਟਰ ਉਨਾਹਠ ਗਿਆਰਾਂ।